ਇਹ ਹੈ ਗੁਰਦੁਆਰਾ ਮੰਜੀ ਸਾਹਿਬ ਆਲੋਅਰਖ, ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਪਵਿੱਤਰ ਅਸਥੀਆਂ ਬੜੇ ਹੀ ਪਿਆਰ, ਅਦਬ, ਸਤਿਕਾਰ ਨਾਲ ਸੰਭਾਲ ਕੇ ਰੱਖੀਆਂ ਹੋਈਆਂ ਨੇ। ਆਓ ਦਰਸ਼ਨ ਕਰਦੇ ਹਾਂ, ਗੁਰੂ ਘਰ ਦੇ ਅੰਦਰ ਚੱਲਦੇ ਹਾਂ। ਜਿਵੇਂ ਤੁਸੀਂ ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨੇ ਤੇ ਖੱਬੇ ਪਾਸੇ ਮਾਤਾ ਗੁਜਰ ਕੌਰ ਜੀ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਸਰੂਪ ਪਏ ਹੋਏ ਨੇ ਤੇ ਸੱਜੇ ਪਾਸੇ ਜਿਹੜਾ ਇਹ ਸ਼ੀਸ਼ਾ ਜਿਹਾ ਬਣਿਆ ਹੋਇਆ, ਇਸ ਬਕਸੇ ਦੇ ਵਿੱਚ ਇੱਕ ਪੱਥਰ ਨੁਮਾ ਸਿੱਲ ਪਈ ਹੋਈ ਹੈ, ਜਿਸ ਦੇ ਉੱਪਰ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਦੇ ਨਿਸ਼ਾਨ ਸਾਫ਼-ਸਾਫ਼ ਵਿਖਾਈ ਦਿੰਦੇ ਨੇ। ਇਹ ਪਿੰਡ ਨਾਭਾ ਤੋਂ ਭਵਾਨੀਗੜ੍ਹ ਰੋਡ ਤੇ ਸਥਿਤ ਹੈ। ਮੇਨ ਰੋਡ ਤੋਂ ਕੁਝ ਕੁ ਕਰਮਾਂ ਦੀ ਦੂਰੀ ਤੇ ਇਹ ਪਵਿੱਤਰ ਗੁਰੂ ਘਰ ਉਸਰਿਆ ਹੋਇਆ ਹੈ। ਇਸ ਅਸਥਾਨ ਤੇ ਜਦੋਂ ਪੁਰਾਣੀ ਇਮਾਰਤ ਨੂੰ ਉਸ ਦਾ ਮਲਬਾ ਹਟਾਇਆ ਜਾ ਰਿਹਾ ਸੀ, ਜਿਹੜੀ ਕਿ ਕਾਫੀ ਖਸਤਾ ਹਾਲਤ ਵਿੱਚ ਸੀ, ਤਾਂ ਉਸ ਦੇ ਦੌਰਾਨ ਹੀ ਖੁਦਾਈ ਕਰਦੇ ਸਮੇਂ ਇੱਥੋਂ ਤਾਂਬੇ ਦੀ ਇੱਕ ਗਾਗਰ ਨਿਕਲੀ ਹੋਈ ਸੀ, ਜਿਹੜੀ ਕਾਫੀ ਖਰਾਬ ਸਥਿਤੀ ਦੇ ਵਿੱਚ ਸੀ। ਇਸ ਗਾਗਰ ਦੇ ਵਿੱਚ ਪਵਿੱਤਰ ਅਸਥੀਆਂ ਸਨ ਛੋਟੇ ਸਾਹਿਬਜ਼ਾਦਿਆਂ ਦੀਆਂ ਤੇ ਮਾਤਾ ਗੁਜਰ ਕੌਰ ਜੀ ਦੀਆਂ। ਜਦੋਂ ਸੂਬਾ ਸਰਹੰਦ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰਵਾ ਦਿੱਤਾ, ਤਾਂ ਉਸ ਤੋਂ ਬਾਅਦ 'ਚ ਜਦੋਂ ਬਾਬਾ ਟੋਡਰ ਮੱਲ ਜੀ, ਜਿਨ੍ਹਾਂ ਨੇ 78,000 ਸੋਨੇ ਦੀਆਂ ਮੋਹਰਾਂ ਖੜ੍ਹੇ ਰੋਕ ਦੀਆਂ ਰੱਖ ਕੇ ਉਹ ਥਾਂ ਮੁੱਲ ਖਰੀਦੀ ਸੀ ਚੌਧਰੀ ਅੱਤਾ ਖਾਨ ਤੋਂ, ਤਾਂ ਜਿਵੇਂ ਹੀ ਉੱਥੇ ਸੰਸਕਾਰ ਕਰਨ ਤੋਂ ਬਾਅਦ ਉਹਨਾਂ ਦੇ ਪਵਿੱਤਰ ਫੁੱਲ ਸਨ, ਜਿਨ੍ਹਾਂ ਨੂੰ ਬਾਬਾ ਟੋਡਰ ਮੱਲ ਜੀ ਬੜੇ ਅਦਬ ਸਤਿਕਾਰ ਨਾਲ ਸਰਹੰਦ ਤੋਂ ਅਮਲੋਹ ਭਾਦਸੋਂ ਤੇ ਅੱਗੇ ਨਾਭਾ, ਜਿਹੜਾ ਕਿ ਉਸ ਟਾਈਮ ਇੱਕ ਛੋਟਾ ਜਿਹਾ ਪਿੰਡ ਸੀ, ਇਸ ਏਰੀਏ ਦੇ ਵਿੱਚੋਂ ਲੰਘਦੇ ਹੋਏ ਬਾਬਾ ਟੋਡਰ ਮੱਲ ਜੀ ਆਪਣੇ ਪਿੰਡ ਕਾਕੜਾ ਤੋਂ ਥੋੜ੍ਹੀ ਦੂਰੀ ਤੇ ਖੇਤਾਂ ਦੇ ਵਿੱਚ ਆਣ ਠਹਿਰੇ, ਜਿੱਥੇ ਉਹਨਾਂ ਨੇ ਅਦਬ ਸਤਿਕਾਰ ਨਾਲ ਸਾਹਿਬਜ਼ਾਦਿਆਂ ਦੇ ਪਵਿੱਤਰ ਫੁੱਲਾਂ ਨੂੰ ਸੰਭਾਲਿਆ ਤਾਂਬੇ ਦੀ ਗਾਗਰ ਵਿੱਚ। ਜਿਸ ਵਕਤ ਕਾਰ ਸੇਵਾ ਵਾਲੇ ਬਾਬਾ ਜਗਤਾਰ ਸਿੰਘ ਜੀ, ਉਹਨਾਂ ਤੋਂ ਵਾਰਿਸ ਆਏ ਜਥੇਦਾਰ ਬਾਬਾ ਕਿਰਪਾਲ ਸਿੰਘ ਜੀ ਇਸ ਅਸਥਾਨ ਦੀ ਸੇਵਾ ਕਰਵਾ ਰਹੇ ਸਨ, ਤਾਂ ਇਸ ਅਸਥਾਨ ਤੋਂ ਹੇਠਾਂ ਧਰਤੀ ਦੇ ਵਿੱਚੋਂ 7-8 ਫੁੱਟ ਦੀ ਡੂੰਘਾਈ ਤੋਂ ਤਾਂਬੇ ਦੀ ਗਾਗਰ ਨਿਕਲੀ ਸੀ, ਜਿਸ ਦੇ ਵਿੱਚ ਪਵਿੱਤਰ ਫੁੱਲ ਸਨ, ਜਿਹੜੇ ਕਿ ਵੱਡੀ ਗਿਣਤੀ ਸੰਗਤ ਨੇ ਦਰਸ਼ਨ ਕੀਤੇ ਤੇ ਸੰਗਤਾਂ ਦੀ ਸਲਾਹ ਮਸ਼ਵਰੇ ਦੇ ਨਾਲ ਹੀ ਦੁਬਾਰਾ ਉਹਨਾਂ ਪਵਿੱਤਰ ਫੁੱਲਾਂ ਨੂੰ, ਉਸ ਗਾਗਰ ਨੂੰ ਗੁਰਦੁਆਰਾ ਮੰਜੀ ਸਾਹਿਬ, ਜਿੱਥੇ ਠੀਕ ਸਾਹਮਣੇ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੇਖ ਰਹੇ ਹੋ, ਇਸ ਸਥਾਨ ਦੇ ਅਗਲੇ ਪਾਸੇ ਹੇਠਾਂ ਜ਼ਮੀਨ ਦੇ ਵਿੱਚ ਉਵੇਂ ਜਿਵੇਂ ਹੀ ਦਬਾ ਦਿੱਤਾ ਗਿਆ ਸੀ। ਸੰਗਤਾਂ ਦੇਸ਼ ਵਿਦੇਸ਼ ਚੋਂ ਇਸ ਅਸਥਾਨ ਤੇ ਆਉਂਦੀਆਂ ਨੇ। ਇੱਕ ਬੇਨਤੀ ਹੈ ਕਿ ਜਦੋਂ ਵੀ ਸੰਗਤ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਜਾਵੇ ਜਾਂ ਫਿਰ ਵਾਪਸ ਆਉਂਦੇ ਹੋਏ ਇਸ ਪਵਿੱਤਰ ਅਸਥਾਨ ਦੇ ਦਰਸ਼ਨ ਦਿਦਾਰੇ ਜ਼ਰੂਰ ਕਰੇ।
ਜਿਨ ਜਪਿਆ ਇਕ ਮਨ ਇਕ ਚਿਤ ਤਿਨ ਹਰਿ ਨਾਮ ਨਿਹਾਲ। ਗੁਰਮੁਖ ਆਰਾਧਿਆ ਬਿਨ ਸੰਤ ਜਨਾ ਕੈ ਕਾਲ ਗੁਰ ਕਿਰਪਾ ਕਰੇ ਗੁਰੂ ਸਤਿਗੁਰ ਕੀ ਸੰਕਟ ਕਾ ਸੰਕਟ ਸੰਸਾਰ ਗੁਰੂ ਗੁਣ ਗਾਵਿਆ ਜਿਨ ਲਿਖਿਆ ਸਤਿਗੁਰ ਮਨ ਲਾਗੁ ਲਾਹੀਏ ਤਿਸ ਸ਼ਬਦ ਸੰਤ ਹੋਏ। ਜਿਨ ਕੀ ਮੁਖ ਹਰਿ ਉਜਲੇ ਤਿਨ ਹਰ ਹਿਰਦੇ ਕਿਰਪਾ ਪਾਵੈ।